ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਡੇ ਪੱਧਰ ਦੀ ਭਰਤੀ ਜਾਰੀ ਕੀਤੀ ਗਈ ਹੈ, ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਤਾਂ ਆਪਾਂ ਸਾਰੀ ਜਾਣਕਾਰੀ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਨੋਟੀਫਿਕੇਸ਼ਨ ਦੀ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਫੋਨ ਤੇ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ, ਤਾਂ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਜੀ। ਟੀਜੀਟੀ ਮੈਥ, ਜਿਹਦੇ ਲਈ ਸੈਲਰੀ ਛੱਬੀ ਹਜ਼ਾਰ ਰੁਪਈਆ ਦਿੱਤੀ ਜਾਣੀ ਹੈ ਜੀ ਕੰਸੋਲੀਡੇਟਡ। ਟੀਜੀਟੀ ਇੰਗਲਿਸ਼ ਦੇ ਵਿੱਚ ਛੱਬੀ ਹਜ਼ਾਰ ਰੁਪਈਆ ਸੈਲਰੀ ਹੈ ਦਿੱਤੀ ਜਾਣੀ ਹੈ ਜੀ। ਟੀਜੀਟੀ ਸੋਸ਼ਲ ਸਾਇੰਸ, ਜਿਹਦੇ ਵਿੱਚ ਛੱਬੀ ਹਜ਼ਾਰ ਰੁਪਈਆ ਸੈਲਰੀ ਕੰਸੋਲੀਡੇਟਡ ਲਿਖੀ ਗਈ ਹੈ। ਟੀਜੀਟੀ ਸੰਸਕ੍ਰਿਤ ਪੀਆਰਟੀ ਸਕੇਲ ਦਿੱਤਾ ਜਾਊਗਾ ਜੀ ਪੱਚੀ ਹਜ਼ਾਰ ਪੰਜ ਸੌ ਰੁਪਇਆ। ਪੀਆਰਟੀ ਟੀਚਰ ਚਾਹੀਦੇ ਜੀ ਇਹਨਾਂ ਨੂੰ, ਪੱਚੀ ਹਜ਼ਾਰ ਪੰਜ ਸੌ ਕੰਸੋਲੀਡੇਟਡ ਸੈਲਰੀ ਹੈ ਜੀ। ਮਿਊਜ਼ਿਕ ਟੀਚਰ ਪੱਚੀ ਹਜ਼ਾਰ ਪੰਜ ਸੌ ਸੈਲਰੀ ਹੈ ਜੋ ਰਹਿਣ ਵਾਲੀ ਹੈ ਇਸ ਪੋਸਟ ਦੇ ਲਈ। ਆਰਟ ਐਂਡ ਕਰਾਫਟ ਟੀਚਰ ਵੀ ਚਾਹੀਦੇ ਜਿਨ੍ਹਾਂ ਨੂੰ, ਕੰਪਿਊਟਰ ਟੀਚਰ, ਪੀਈਟੀ ਫੀਮੇਲ, ਤੇ ਇਹਨਾਂ ਦੇ ਲਈ ਜੋ ਪੀਆਰਟੀ ਸਕੇਲ ਹੈ ਦਿੱਤੇ ਜਾਣਗੇ ਪੱਚੀ ਹਜ਼ਾਰ ਪੰਜ ਸੌ ਰੁਪਇਆ ਜੀ। ਨੈਕਸਟ ਹੈ ਜੀ ਕਾਉਂਸਲਰ, ਇਹਦੇ ਲਈ ਬਾਈ ਹਜ਼ਾਰ ਰੁਪਇਆ ਕੰਸੋਲੀਡੇਟਡ ਸੈਲਰੀ ਰਹਿਣ ਵਾਲੀ ਹੈ। ਅਕਾਊਂਟਸ ਕਲਰਕ ਬਾਈ ਹਜ਼ਾਰ ਰੁਪਇਆ ਸੈਲਰੀ ਰਹਿਣ ਵਾਲੀ ਹੈ। ਐਲਡੀਸੀ ਲੋਅਰ ਡਿਵੀਜ਼ਨ ਕਲਰਕ ਉੱਨੀ ਹਜ਼ਾਰ ਰੁਪਇਆ ਸੈਲਰੀ ਰਹਿਣ ਵਾਲੀ ਹੈ। ਸੀਐਲਟੀ ਅਠਾਰਾਂ ਹਜ਼ਾਰ ਰੁਪਇਆ ਕੰਸੋਲੀਡੇਟਡ ਸੈਲਰੀ ਹੈ ਜੀ। ਹੈਡ ਮਿਸਟਰੈਸ ਇੱਕੀ ਹਜ਼ਾਰ ਸੱਤ ਸੌ ਰੁਪਇਆ ਸੈਲਰੀ ਰਹਿਣ ਵਾਲੀ ਹੈ। ਟੀਚਰਸ ਫਾਰ ਪ੍ਰੀ ਪ੍ਰਾਇਮਰੀ, ਇਹਦੇ ਲਈ ਸੈਲਰੀ ਸੋਲਾਂ ਹਜ਼ਾਰ ਦੋ ਸੌ ਰੁਪਇਆ ਰੱਖੀ ਗਈ ਹੈ। ਮਿਊਜ਼ਿਕ ਟੀਚਰ ਕਮ ਲਾਇਬ੍ਰੇਰੀਅਨ ਸੋਲਾਂ ਹਜ਼ਾਰ ਦੋ ਸੌ ਰੁਪਇਆ ਕੰਸੋਲੀਡੇਟਡ ਸੈਲਰੀ ਰਹਿਣ ਵਾਲੀ ਹੈ ਜੀ। ਇਹ ਜੋ ਪੋਸਟਾਂ ਨੇ ਜੀ ਆਰਮੀ ਪਬਲਿਕ ਸਕੂਲ ਅਬੋਹਰ ਵੱਲੋਂ ਜਾਰੀ ਕੀਤੀਆਂ ਗਈਆਂ। ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਨੋਟ ਕਰ ਲਓ ਜੀ। ਪਰਫਾਰਮਾ ਡਾਊਨਲੋਡ ਕਰ ਲੈਣਾ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ। ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੈ, ਪਰਫਾਰਮੇ ਦਾ ਲਿੰਕ ਵੀ ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ। A P S Abohar dot com ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ ਤੇ ਸੌ ਰੁਪਏ ਦਾ ਡਰਾਫਟ ਆ ਤੁਸੀਂ ਏ ਪੀ ਐਸ ਅਬੋਹਰ ਦੇ ਪੱਖ ਦੇ ਵਿੱਚ ਬਣਾ ਲੈਣਾ ਤੇ ਇਹਨਾਂ ਦੇ ਪਤੇ ਤੇ ਤੁਸੀਂ ਪਰਫਾਰਮਾ ਭਰ ਕੇ ਨਾਲ ਸਾਰੇ ਦਸਤਾਵੇਜ਼ ਲਗਾ ਕੇ ਗਿਆਰਾਂ ਫਰਵਰੀ ਤੱਕ, ਇਹਨਾਂ ਦਾ ਪਤਾ ਹੈਗਾ ਜੀ A P S Abohar Military Station, Fazilka Road, Abohar ਪੰਦਰਾਂ ਇੱਕੀ ਸੋਲਾਂ, ਇਸ ਪਤੇ ਤੇ ਤੁਸੀਂ ਭੇਜ ਦੇਣੀਆਂ ਆਪਣੀਆਂ ਅਰਜ਼ੀਆਂ। ਤਾਂ ਗਿਆਰਾਂ ਫਰਵਰੀ ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਧੰਨਵਾਦ ਜੀ।